ਯਾਰ, ਸੁਣਨ ਦੇ ਵਿੱਚ ਆਇਆ ਕਿ ਅੰਮ੍ਰਿਤਸਰ ਦੇ ਵਿੱਚ ਗੇ ਕਮਿਊਨਿਟੀ ਪਰੇਡ ਕਰਨ ਜਾ ਰਹੀ ਹੈ। ਮੈਂ ਉਹਨਾਂ ਦੇ ਪ੍ਰਧਾਨ ਨੂੰ ਲਾ ਲਿਆ ਫੋਨ। ਮੈਂ ਕਿਹਾ, "ਪ੍ਰਧਾਨ ਜੀ, ਤੁਸੀਂ ਪਰੇਡ ਕਰ ਰਹੇ ਹੋ?" ਕਹਿੰਦਾ, "ਵੀਰੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ, ਅਸੀਂ ਪਰੇਡ ਕਰ ਰਹੇ ਹਾਂ ਕਿ ਕਰਵਾ ਰਹੇ ਹਾਂ।" ਮੈਂ ਕਿਹਾ, "ਯਾਰ, ਇਹ ਪਰੇਡ ਹੋਊਗੀ ਕਾਹਦੀ?" ਇਹ ਵੀ ਕਹਿੰਦਾ, "ਟਾਈਮ ਦੱਸੂਗਾ, ਪਰੇਡ ਕਾਹਦੀ ਹੋਊਗੀ, ਛਿੱਤਰਾਂ ਦੀ ਹੋਊਗੀ ਕਿ ਥੱਪੜਾਂ ਦੀ ਹੋਊਗੀ?" ਮੈਂ ਕਿਹਾ, "ਪ੍ਰਧਾਨ ਜੀ, ਮੈਨੂੰ ਐਂ ਦੱਸੋ, ਤੁਹਾਡਾ ਇਹ ਸਿਸਟਮ ਕੀ ਹੁੰਦਾ ਹੈ? ਤੁਸੀਂ ਐਂ ਜੇ ਕਿਵੇਂ ਹੋ ਜਾਂਦੇ ਹੋ?" ਕਹਿੰਦਾ, "ਵੀਰੇ, ਤੈਨੂੰ ਮੈਂ ਸੌਖਾ ਸਮਝਾ ਦਿੰਨਾ। ਮੰਨ ਲਓ ਕਿਸੇ ਗੱਡੀ ਦੀਆਂ ਕਲੱਚ ਪਲੇਟਾਂ ਮੱਚ ਜਾਂਦੀਆਂ ਨੇ, ਧੂੰਆਂ ਮਾਰ ਜਾਂਦੀਆਂ ਨੇ ਤੇ ਗੱਡੀ ਹੋ ਜਾਂਦੀ ਹੈ ਅੱਧੇ ਕਲੱਚ ਤੇ, ਗੱਡੀ ਦੀ ਹੋ ਜਾਂਦੀ ਹੈ ਪਾਵਰ ਖਤਮ। ਫਿਰ ਗੱਡੀ ਆਪਾਂ ਨੂੰ ਡਬਲ ਕਲੱਚ ਕਰਵਾਉਣੀ ਪੈਂਦੀ ਹੈ। ਅਸੀਂ," ਕਹਿੰਦਾ, "ਦੁਨੀਆ ਦੇ ਕੋਨੇ-ਕੋਨੇ ਤੋਂ ਅੰਮ੍ਰਿਤਸਰ ਦੇ ਵਿੱਚ ਆਪਣਾ ਡਬਲ ਕਲੱਚ ਕਰਵਾਉਣ ਆ ਰਹੇ ਹਾਂ। ਅੰਮ੍ਰਿਤਸਰ ਦੇ ਮਿਸਤਰੀਆਂ ਦਾ ਹੱਥ ਬਹੁਤ ਸਾਫ਼ ਹੈ, ਬਹੁਤ ਕਾਮਯਾਬ ਮਿਸਤਰੀ ਨੇ, ਬਹੁਤ ਵਧੀਆ ਮਿਸਤਰੀ ਨੇ ਅੰਮ੍ਰਿਤਸਰ ਦੇ।" ਮੈਂ ਕਿਹਾ, "ਯਾਰ, ਮੈਨੂੰ ਹੋਰ ਸੌਖਾ ਕਰਕੇ ਸਮਝਾ।" ਕਹਿੰਦਾ, "ਹੋਰ ਸੌਖਾ ਕਰ ਦਿੰਨਾ। ਮੰਨ ਲਓ ਤੇਰੇ ਘਰ ਦੇ ਅੱਗੇ ਹੈਗੇ ਨੇ ਦੋ ਟਰਾਂਸਫਾਰਮਰ, ਇੱਕ ਇੱਧਰਲੇ ਮਹੱਲੇ ਦਾ, ਇੱਕ ਇੱਧਰਲੇ ਮਹੱਲੇ ਦਾ। ਤੂੰ ਦੋਨਾਂ 'ਚ ਲਾ ਰੱਖੇ ਨੇ ਘਰ ਦੀਆਂ ਤਾਰਾਂ। ਕਦੇ ਤਾਂ ਦੋਨੇ ਟਰਾਂਸਫਾਰਮਰਾਂ ਤੇ ਬਿਜਲੀ ਇਕੱਠੀ ਆ ਜਾਂਦੀ ਹੈ, ਸਪਾਰਕ ਹੋ ਜਾਂਦੇ ਨੇ, ਅੱਗ ਲੱਗ ਜਾਂਦੀ ਹੈ, ਜੈਂਪਰ ਸੜ ਜਾਂਦੇ ਨੇ। ਕਦੇ ਕਦੇ ਦੋਨੇ ਟਰਾਂਸਫਾਰਮਰਾਂ 'ਚੋਂ ਬਿਜਲੀ ਆਉਂਦੀ ਓ ਨਹੀਂ, ਕਨਫਿਊਜ਼ ਜਿਹਾ ਕੰਮ ਹੋ ਜਾਂਦਾ ਹੈ। ਸੌਖਾ ਕਰਕੇ ਦੱਸਾਂ," ਕਹਿੰਦਾ, "ਕਦੇ ਕਦੇ ਤਾਂ ਸਾਡੇ ਅੰਦਰਲੇ ਬਲਬ ਬਿਲਕੁਲ ਵੀ ਨਹੀਂ ਜਗਦੇ। ਕਦੇ ਕਦੇ ਇੰਨਾ ਕਰੰਟ ਪੈਦਾ ਹੋ ਜਾਂਦਾ ਅੰਦਰੋਂ ਕਿ ਅਸੀਂ ਸਾਰੇ ਪਿੰਡ ਦੇ ਬਲਬ ਜਗਾ ਦਿੰਨੇ ਆਂ। ਸੋ ਅਸੀਂ ਕਨਫਿਊਜ਼ ਹਾਂ। ਹੁਣ ਤੁਸੀਂ ਕਦੇ," ਕਹਿੰਦਾ, "ਜਨਾਨੀਆਂ ਦੇਖੀਆਂ ਨੇ, ਜਦੋਂ ਆਟਾ ਗੁੰਨਦੀਆਂ ਨੇ, ਨਾਰਮਲ ਪਾਣੀ ਪੈਂਦਾ ਹੈ। ਜੇ," ਕਹਿੰਦਾ, "ਪਾਣੀ ਵੱਧ ਪੈ ਜੇ, ਆਟਾ ਹੋ ਜਾਂਦਾ ਹੈ ਢਿੱਲਾ। ਜਾਂ ਤੁਸੀਂ ਗੁੜ ਨੂੰ," ਕਹਿੰਦਾ, "ਧੁੱਪ 'ਚ ਥੋੜ੍ਹੀ ਦੇਰ ਵਾਸਤੇ ਰੱਖ ਦਿਓ, ਗੁੜ ਹੋ ਜਾਂਦਾ ਹੈ ਢਿੱਲਾ। ਇਸੇ ਤਰ੍ਹਾਂ," ਕਹਿੰਦਾ, "ਸਾਨੂੰ ਵੀ ਏਦਾਂ ਹੀ ਫੀਲ ਹੋਣ ਲੱਗ ਜਾਂਦਾ ਹੈ, ਅਸੀਂ ਢਿੱਲੇ ਢਿੱਲੇ ਜਿਹੇ ਹੋ ਜਾਂਦੇ ਹਾਂ। ਫਿਰ," ਕਹਿੰਦਾ, "ਸਾਡੇ ਨਟ ਬੋਲਟ ਕੱਸਣੇ ਪੈਂਦੇ ਨੇ।" ਮੈਂ ਕਿਹਾ, "ਯਾਰ, ਇਹ ਤਾਂ ਫਿਰ ਤੁਹਾਡਾ ਫਿਊਜ਼ ਵਾਲਾ ਸਿਸਟਮ ਕੋਈ ਹਿੱਲਦਾ ਹੈ, ਤੁਸੀਂ ਫਿਊਜ਼ ਫੂਜ਼ ਸੈੱਟ ਕਰਕੇ ਲਾ ਲਿਆ ਕਰੋ।" ਕਹਿੰਦਾ, "ਵੀਰੇ, ਸਾਡੇ ਫਿਊਜ਼ ਸੈੱਟ ਕਰਨਾ ਸਾਨੂੰ ਦੱਸਣ ਵਾਸਤੇ ਹੀ ਸਾਡੇ ਜਿਹੜੇ ਮਾਹਿਰ ਨੇ ਉਹ ਆ ਰਹੇ ਨੇ, ਜਿਹੜੇ ਜਾਣਕਾਰ ਨੇ ਉਹ ਆ ਰਹੇ ਨੇ, ਉਹ ਸਾਨੂੰ ਦੱਸਣਗੇ ਕਿ ਅਸੀਂ ਆਪਣਾ ਸਿਸਟਮ ਚਲਾਉਣਾ ਕਿਵੇਂ ਹੈ।" ਮੈਂ ਕਿਹਾ, "ਵੀਰੇ, ਫਿਰ ਯਾਰ ਤੁਸੀਂ ਅੰਮ੍ਰਿਤਸਰ ਦੀ ਬਜਾਏ ਪੰਜਾਬ ਦਾ ਕੋਈ ਵਿੱਚ ਵਿਚਾਲੇ ਜੇ ਕੋਈ ਹੋਰ ਸ਼ਹਿਰ ਰੱਖ ਲੈਂਦੇ, ਤੁਸੀਂ ਮੋਗੇ ਟਰੱਕ ਯੂਨੀਅਨ 'ਚ ਜਗ੍ਹਾ ਲੈ ਲਓ।" ਕਹਿੰਦਾ, "ਵੀਰੇ, ਟਰੱਕ ਯੂਨੀਅਨ ਨਾਲ ਸਾਡਾ ਸਰਨਾ ਨਹੀਂ ਹੈਗਾ, ਉਹਨਾਂ ਦੇ ਹਾਰਡਵੇਅਰ ਹੁੰਦੇ ਨੇ ਬਾਹਲੇ ਸਟਰੋਂਗ, ਸਾਡਾ ਹੈਗਾ ਸਾਫਟਵੇਅਰ ਦਾ ਕੰਮ, ਸਾਨੂੰ ਚਾਹੀਦੀ ਹੈ ਟੈਂਪੂ ਯੂਨੀਅਨ, ਜੇ ਕੋਈ ਹੈਗੀ ਹੈ ਤਾਂ ਸਾਨੂੰ ਦੱਸ ਦਿਓ।" ਮੈਂ ਕਿਹਾ, "ਯਾਰ ਵੀਰੇ, ਲੋਕ ਤੁਹਾਡੇ ਤੋਂ ਬਹੁਤ ਅੱਕੇ ਹੋਏ ਨੇ, ਤੁਹਾਡੇ ਬੁਸ਼ ਬੈਰਿੰਗ ਸਾਰਾ ਕੁਝ ਖਿੰਡਾ ਦੇਣਗੇ, ਬਾਜ਼ ਕਰਨ ਲਾ ਦੇਣਗੇ।" ਕਹਿੰਦਾ, "ਵੀਰੇ, ਅਸੀਂ ਤਾਂ ਚਾਹੁੰਦੇ ਆ ਕਿ ਸਾਡੇ ਬੁਸ਼ ਬਾਜ਼ ਕਰਨ, ਸਾਡੇ ਬੈਰਿੰਗ ਹਿੱਲਣ, ਅੰਦਰੋਂ ਆਵਾਜ਼ ਪੈਦਾ ਹੋਵੇ। ਅਸੀਂ ਤਾਂ," ਕਹਿੰਦਾ, "ਸਰਕਾਰ ਤੋਂ ਵੀ ਚਾਹੁੰਦੇ ਆ ਕਿ ਸਾਡੀ ਪਰੇਡ ਦੇ ਵਿੱਚ ਸਾਡੇ ਨਾਲ ਹਿੱਸਾ ਬਣਨ ਆ ਕੇ, ਸੋਹਣੇ ਸੋਹਣੇ ਲੰਮ ਸਲੰਮੇ ਪੁਲਿਸ ਵਾਲੇ ਭੇਜਣ, ਸਾਡੀ ਪਰੇਡ ਕਰਨ ਤੇ ਸਾਡੀ ਪਰੇਡ ਥਾਂ ਥਾਂ ਤੋਂ ਸੁੱਜੀ ਹੋਵੇ। ਅਸੀਂ ਤਾਂ ਚਾਹੁੰਦੇ ਆ ਕਿ ਸਰਕਾਰ ਸਾਨੂੰ ਵੱਖ ਅਧਿਕਾਰ ਦੇਵੇ। ਹੌਲੀ ਹੌਲੀ ਅਸੀਂ ਆਪਣੀ ਕਮਿਊਨਿਟੀ ਅੱਗੇ ਵਧਾਉਣਾ ਚਾਹੁੰਦੇ ਆ, ਅਸੀਂ ਸਰਕਾਰਾਂ ਦੇ ਵਿੱਚ ਆਉਣਾ ਚਾਹੁੰਦੇ ਆ।" ਸੋ ਦੋਸਤੋ, ਕਮੇਡੀ ਵਾਲੇ ਪਾਸਿਓਂ ਆਪਾਂ ਥੋੜ੍ਹਾ ਜਿਹਾ ਸੀਰੀਅਸ ਵਾਲੇ ਪਾਸੇ ਆ ਜਾਈਏ। ਇਹ ਜੋ ਹੋਣ ਜਾ ਰਿਹਾ ਹੈ, ਗਲਤ ਹੋਣ ਜਾ ਰਿਹਾ ਹੈ, ਹੋਣਾ ਨਹੀਂ ਚਾਹੀਦਾ। ਖਾਸ ਕਰਕੇ ਅੰਮ੍ਰਿਤਸਰ ਦੀ ਧਰਤੀ ਉੱਤੇ ਤਾਂ ਬਿਲਕੁਲ ਵੀ ਨਹੀਂ, ਇਹਦਾ ਵਿਰੋਧ ਹੋਣਾ ਚਾਹੀਦਾ ਹੈ।